Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਇਹੋ ਜਿਹੀ ਖਬਰ ਜੋ ਤੁਹਾਨੂੰ ਦੱਸੇਗੀ ਕਿ ਰੰਗਲਾ punjab ਕਿਵੇਂ ਬਣ ਰਿਹਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਇਹ ਖਬਰ ਦਾ ਸੰਬੰਧ ਹੈਗਾ ਫਿਰੋਜ਼ਪੁਰ ਦੇ ਨਾਲ, ਫਿਰੋਜ਼ਪੁਰ ਪੰਚਾਇਤ ਸਮਿਤੀ ਦੇ ਨਾਲ, ਤੇ ਉੱਥੇ ਸੈਂਟਰਲ ਗਵਰਨਮੈਂਟ ਵੱਲੋਂ ਗ੍ਰਾਂਟ ਆਉਂਦੀ ਹੈ, ਜਿਵੇਂ ਕਿ ਕੌਮੀ ਪੱਧਰ ਤੇ ਨੈਸ਼ਨਲ ਲੈਵਲ ਤੇ ਪੰਦਰਵੇਂ ਵਿੱਤ ਕਮਿਸ਼ਨ ਦਾ ਜਿਹੜਾ ਹਿੱਸਾ ਉਹ ਸਮਿਤੀਆਂ ਨੂੰ ਵੰਡਿਆ ਜਾਂਦਾ ਤੇ ਉਹਦੀ ਵੰਡ ਹੁੰਦੀ ਆ ਈ ਗ੍ਰਾਮ ਸਵਰਾਜ ਪੋਰਟਲ ਦੇ ਰਾਹੀਂ। ਤੇ ਇਹ ਜਿਹੜੀ ਫਿਰੋਜ਼ਪੁਰ ਪੰਚਾਇਤ ਸਮਿਤੀ ਸੀ, ਇਹਦੇ ਵਿੱਚ ਗੜਬੜ ਹੋਈ, ਗਬਨ ਹੋਇਆ ਇੱਕ ਕਰੋੜ ਅੱਸੀ ਲੱਖ ਰੁਪਏ ਦਾ। ਉਹ ਤੁਹਾਨੂੰ ਹੁਣ ਅਸੀਂ ਹੌਲੀ ਹੌਲੀ ਵਿਸਤਾਰ ਨਾਲ ਦੱਸਾਂਗੇ ਕਿ ਇਹ ਗਬਨ ਹੋਇਆ ਕਿਵੇਂ। ਇਹਦਾ ਪਹਿਲਾਂ ਤੁਹਾਨੂੰ ਮੈਕੈਨਿਜ਼ਮ ਉਹ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ A D C ਹੁੰਦਾ, A D C rural development, ਇੱਕ ਪੀ ਸੀ ਐਸ ਅਫਸਰ ਹੁੰਦਾ, ਉਹਨੂੰ punjab ਸਰਕਾਰ ਵੱਲੋਂ ਇੱਕ ਡਿਜੀਟਲ ਸਿਗਨੇਚਰ ਵਾਲਾ ਡੋਂਗਲ ਇਸ਼ੂ ਕੀਤਾ ਜਾਂਦਾ ਅਪਰੂਵ ਕਰਕੇ। ਡੋਂਗਲ ਹੁੰਦਾ ਇੱਕ ਪੈਨ ਡਰਾਈਵ ਤਰ੍ਹਾਂ ਦੀ ਚੀਜ਼ ਜਿਹਦੇ ਵਿੱਚ ਉਹਦੇ ਦਸਤਖਤ punjab ਸਰਕਾਰ ਅਪਰੂਵ ਕਰਕੇ ਭੇਜਦੀ ਆ ਕਿ ਤੁਸੀਂ ਇਹਨਾਂ ਦਸਤਖਤਾਂ ਨਾਲ, ਸਿਗਨੇਚਰਸ ਦੇ ਨਾਲ ਫੰਡ ਕਢਾ ਸਕਦੇ ਹੋ, ਡਿਸਟਰੀਬਿਊਟ ਕਰ ਸਕਦੇ ਹੋ। ਤੇ ਫਿਰ A D C ਅੱਗੇ ਆਪਣੇ ਡੋਂਗਲ ਰਾਹੀਂ ਅਪਰੂਵਲ ਦਿੰਦਾ ਹੈ ਦੋ ਡੋਂਗਲ ਹੋਰ। ਇੱਕ ਡੋਂਗਲ ਹੁੰਦਾ ਚੇਅਰਪਰਸਨ ਆਫ ਪੰਚਾਇਤ ਸਮਿਤੀ। ਇੱਥੇ ਫਿਰੋਜ਼ਪੁਰ ਪੰਚਾਇਤ ਸਮਿਤੀ ਦੀ ਚੇਅਰਮੈਨ ਜਸਪ੍ਰੀਤ ਕੌਰ ਦੀ ਗੱਲ ਹੋਏਗੀ। ਤੇ ਫਿਰ ਅੱਗੇ ਉਸੇ ਡੋਂਗਲ ਨਾਲ ਅਪਰੂਵਲ ਮਿਲਦੀ ਹੈ ਬੀਡੀਓ ਦੇ ਡੋਂਗਲ ਨੂੰ। ਸੋ ਜਿਹੜਾ ਧੁਰਾ ਉਹ A D C ਹੁੰਦਾ, ਬੀਡੀਓ ਦਾ ਡੋਂਗਲ ਅੱਗੇ ਅਪਰੂਵ ਕਰਦਾ ਹੈ, ਯਾਨੀ ਕਿ ਡਿਜੀਟਲ ਸਿਗਨੇਚਰ ਪੰਚਾਇਤ ਸੈਕਟਰੀਆਂ ਦੇ, ਗ੍ਰਾਮ ਸੇਵਕਾਂ ਦੇ ਅਤੇ ਸਰਪੰਚਾਂ ਦੇ। ਹੁਣ ਇਸ ਸਾਰੇ ਕੰਮ 'ਚ ਹੋਇਆ ਇਹ, ਜਦੋਂ ਸਰਕਾਰ ਨੂੰ ਪਤਾ ਲੱਗਿਆ ਕਿ ਇੱਕ ਕਰੋੜ ਅੱਸੀ ਲੱਖ ਰੁਪਏ ਦੀ ਗੜਬੜ ਹੇਰਾਫੇਰੀ ਹੋ ਗਈ ਆ, ਤਾਂ ਇੱਕ ਜਾਂਚ ਬਿਠਾਈ ਜਾਂਦੀ ਹੈ। ਜਾਂਚ ਬਿਠਾਈ ਜਾਂਦੀ ਆ ਤੇ ਉਹਦੇ ਵਿੱਚ ਡਿਵੀਜ਼ਨਲ ਡਿਪਟੀ ਡਾਇਰੈਕਟਰ ਜਲੰਧਰ ਪੰਚਾਇਤ ਵਿਕਾਸ ਅਤੇ ਜ਼ਿਲ੍ਹਾ ਡਿਵੈਲਪਮੈਂਟ ਅਤੇ ਪੰਚਾਇਤ ਵਿਕਾਸ ਸ਼ਾਮਲ ਹੁੰਦੇ ਆ। ਉਹ ਉਸ ਦੀ ਜਾਂਚ ਕਰਦੇ ਆ। ਜਾਂਚ ਦੇ ਆਦੇਸ਼ ਮਿਲਦੇ ਆ ਤਿੰਨ ਬਾਰਾਂ ਚੌਵੀ ਨੂੰ।
ਇਹ ਸਕਰੀਨ ਤੇ ਵੇਖੋ, ਇਹ ਪੰਜ ਪੇਜ ਦੀ ਰਿਪੋਰਟ ਆ, ਇਹ ਜਾਂਚ ਰਿਪੋਰਟ ਜਿਹੜੀ ਤੁਹਾਨੂੰ ਦੱਸੇਗੀ ਕਿ ਕਿਵੇਂ ਕਿਵੇਂ ਇਹ ਚ ਗੜਬੜ ਹੋਈ। ਇਸ ਜਾਂਚ ਰਿਪੋਰਟ ਨੇ ਸਿੱਟਾ ਕੱਢਿਆ ਕਿ ਦੋ ਜਾਲੀ ਡੋਂਗਲ ਬਣਾਏ ਗਏ, ਯਾਨੀ ਕਿ ਦੋ ਜਾਲੀ ਸਿਗਨੇਚਰ, ਡਿਜੀਟਲ ਸਿਗਨੇਚਰ ਬਣਾਏ ਗਏ। ਉਹਨਾਂ ਨੂੰ ਅਪਰੂਵਲ ਦਿੱਤੀ A D C Arun Sharma ਨੇ। ਕਿਹੜੇ ਦਿਨ? ਜਿਸ ਦਿਨ ਛੁੱਟੀ ਸੀ, ਇੱਕ ਮਈ ਦੋ ਹਜ਼ਾਰ ਚੌਵੀ ਨੂੰ ਉਹਨੇ ਇਹ ਅਪਰੂਵਲ ਦਿੱਤੀ। ਤੇ ਫਿਰ ਪੇਮੈਂਟਾਂ ਹੋਈਆਂ ਰਣਜੀਤ ਸਿੰਘ ਦੀ ਟਾਈਲ ਫੈਕਟਰੀ ਨੂੰ, ਰਣਜੀਤ ਟਾਈਲ ਫੈਕਟਰੀ ਨੂੰ। ਅਸੀਂ ਤੁਹਾਨੂੰ ਅੱਗੇ ਚੱਲ ਕੇ ਦੱਸਾਂਗੇ ਅਸੀਂ ਕਿਹਦੇ ਕਿਹਦੇ ਨਾਲ ਗੱਲ ਕੀਤੀ, ਉਹ ਵਿਸਤਾਰ ਤੁਹਾਨੂੰ ਅਖੀਰ 'ਚ ਮਿਲਣਗੇ। ਤਾਂ ਫਿਰ ਇੱਕ ਐਫ ਆਈ ਆਰ ਦਰਜ ਕਰਾਉਂਦਾ ਬੀ ਡੀ ਓ ਗੁਰਦਿਆਲ ਸਿੰਘ, ਔਰ ਉਸ ਐਫ ਆਈ ਆਰ ਦੇ ਵਿੱਚ ਨਾਮ ਆਉਂਦੇ ਆ ਕਿਰਨਦੀਪ ਕੌਰ ਬੀ ਡੀ ਓ, ਜਿਹੜੀ ਕਿ ਇਕੱਤੀ ਇੱਕ ਚੌਵੀ ਨੂੰ ਟਰਾਂਸਫਰ ਹੋ ਚੁੱਕੀ ਸੀ, ਜਿਹਦਾ ਕੋਈ ਲੈਣਾ ਦੇਣਾ ਹੈ ਨਹੀਂ ਸੀ ਉਸ ਡੋਂਗਲਾਂ ਦੇ ਨਾਲ। ਉਹਦੇ ਨਾਂ ਤੇ ਵੀ ਇੱਕ ਡੋਂਗਲ ਬਣਾ ਕੇ ਅਪਰੂਵ ਕਰਤਾ ਗਿਆ A D C ਵੱਲੋਂ। ਫਿਰ ਅੱਗੇ ਜਸਵਿੰਦਰ ਕੌਰ ਚੇਅਰਪਰਸਨ, ਉਹਦਾ ਵੀ ਇੱਕ ਡੋਂਗਲ ਅਪਰੂਵ ਹੋ ਗਿਆ। ਮਨਜਿੰਦਰ ਸਿੰਘ ਡਾਟਾ ਐਂਟਰੀ ਆਪਰੇਟਰ, ਇਹਨੂੰ ਵੀ ਐਫ ਆਈ ਆਰ ਦੇ ਵਿੱਚ ਦੋਸ਼ੀ ਘੋਸ਼ਿਤ ਕੀਤਾ ਗਿਆ। ਐਫ ਆਈ ਆਰ 'ਚ ਰੇਖਾ ਦੇਵੀ data entry operator, Sukhdeep Bajaj data entry operator, Jaspreet Kaur data entry operator ਜ਼ਿਲ੍ਹਾ ਪ੍ਰੀਸ਼ਦ। ਇਹ ਬੰਦੇ ਛੇ ਤਾਂ ਪਰਚੇ 'ਚ ਨਾਮਜ਼ਦ ਹੋ ਗਏ, ਜਿਨ੍ਹਾਂ ਦਾ ਜੋ ਪ੍ਰੈਸ ਕਾਨਫਰੰਸ ਬੀਤੇ ਦਿਨੀ ਮੋਹਾਲੀ ਪ੍ਰੈਸ ਕਲੱਬ 'ਚ ਇੱਕ ਸਮਾਜ ਸੇਵੀ ਸੁਖਪਾਲ ਗਿੱਲ ਨੇ ਕੀਤੀ, ਉਹਨੇ ਦੱਸਿਆ ਕਿ ਇਹਨਾਂ ਦਾ ਕੋਈ ਲੈਣਾ ਦੇਣਾ ਹੈ ਨਹੀਂ ਸੀ, ਇਹ ਛੋਟੇ ਮੁਲਾਜ਼ਮ ਸੀ, ਇਹ ਤਾਂ ਦਿਹਾੜੀਦਾਰ ਸੀ, ਸੋਰਸ ਜਿਵੇਂ ਹੁੰਦਾ ਆਊਟਸੋਰਸ ਮੁਲਾਜ਼ਮ ਸੀ। ਇਹਨਾਂ ਨੂੰ ਇਹ ਤੇ ਜ਼ਿੰਮੇਵਾਰੀ ਪਾਤੀ, ਇਹਨਾਂ ਨੂੰ ਇਹਦੇ ਵਿੱਚ ਫਸਾਤਾ ਗਿਆ। ਔਰ ਸਭ ਤੋਂ ਵੱਡੀ ਗੱਲ, ਕਿਰਨਦੀਪ ਕੌਰ ਬੀਡੀਪੀਓ ਇਕੱਤੀ ਇੱਕ ਚੌਵੀ ਨੂੰ ਟਰਾਂਸਫਰ ਹੋ ਚੁੱਕੀ ਆ ਤੇ ਐਫ ਆਈ ਆਰ ਦੇ ਵਿੱਚ ਉਹਦਾ ਵੀ ਨਾਂ ਆ ਜਾਂਦਾ। ਹੁਣ ਕਾਫੀ ਰੌਲਾ ਪਿਆ ਹੋਇਆ ਤੇ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਸਰਪੰਚ ਕਿਰਨਦੀਪ ਕੌਰ ਨਾਲ ਅਸੀਂ ਗੱਲਬਾਤ ਕੀਤੀ, ਗੱਲਬਾਤ ਅਸੀਂ ਰਣਜੀਤ ਸਿੰਘ ਟਾਈਲ ਫੈਕਟਰੀ ਨਾਲ ਵਾਲੇ ਨਾਲ ਕੀਤੀ, ਅਸੀਂ ਗੱਲਬਾਤ ਐਸਐਸਪੀ ਵਿਜੀਲੈਂਸ ਫਿਰੋਜ਼ਪੁਰ ਸਰਦਾਰ ਮਨਜੀਤ ਸਿੰਘ ਨਾਲ ਕੀਤੀ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਮੰਤਰੀ ਸਾਹਿਬ ਤਰਨਪ੍ਰੀਤ ਸਿੰਘ ਸੋਂਦ ਦੇ ਨਾਲ, ਅਸੀਂ ਮੇਰੇ ਇੱਕ ਸਾਥੀ ਨੇ ਗੱਲਬਾਤ ਕੀਤੀ A D C Arun Sharma ਦੇ ਨਾਲ। ਤੇ ਲਓ ਤੁਹਾਨੂੰ ਵਾਰੀ-ਵਾਰੀ ਸੁਣਾਉਂਦੇ ਆ ਕਿ ਉਹਨਾਂ ਨੇ ਕੀ ਕਿਹਾ।
ਕਿਰਨਦੀਪ ਕੌਰ ਸਰਪੰਚ ਨੇ ਕਿਹਾ ਕਿ ਅਸੀਂ ਆਪਣੇ ਡੋਂਗਲ ਦਫ਼ਤਰ ਜਮ੍ਹਾਂ ਕਰਾਤੇ ਸੀ A D C ਦੇ, ਤੇ ਉਹਨਾਂ ਨੂੰ ਰੱਖਣ ਵਾਲਾ, ਵਰਤਣ ਵਾਲਾ ਮਨਜਿੰਦਰ ਸਿੰਘ ਸੀ, ਜੋ ਕਿ A D C ਦਾ ਬਹੁਤ ਕਰੀਬੀ ਅਤੇ ਚਹੇਤਾ ਗਿਣਿਆ ਜਾਂਦਾ ਸੀ। ਅੱਗੇ ਉਹਨਾਂ ਨੇ ਕਿਹਾ ਕਿ ਜਿੰਨੀਆਂ ਵੀ ਪੰਚਾਇਤਾਂ ਨੇ ਸਮਿਤੀ ਦੇ ਵਿੱਚ, ਫਿਰੋਜ਼ਪੁਰ ਪੰਚਾਇਤ ਸਮਿਤੀ ਦੇ ਵਿੱਚ ਇੱਕ ਸੌ ਬਿਆਸੀ ਪੰਚਾਇਤਾਂ ਸੀ, ਯਾਨੀ ਕਿ ਇੱਕ ਸੌ ਬਿਆਸੀ ਪਿੰਡ ਉਸ ਵਕਤ ਸੀ, ਤੇ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਆਪਦੀਆਂ ਡੋਂਗਲਸ, ਡੋਂਗਲਾਂ ਯਾਨੀ ਕਿ ਡਿਜੀਟਲ ਸਿਗਨੇਚਰ ਦਫ਼ਤਰ ਜਮ੍ਹਾਂ ਕਰਾ ਦਿਓ, ਜਦੋਂ ਗ੍ਰਾਂਟ ਰਿਲੀਜ਼ ਕਰਨੀ ਹੋਊ ਅਸੀਂ ਆਪੇ ਕਰ ਦਿਆਂਗੇ, ਤੁਹਾਨੂੰ ਰਿਲੀਜ਼ ਕਰਵਾਉਣ ਲਈ ਆਉਣ ਦੀ ਲੋੜ ਨਹੀਂ। ਇਹ ਜਿਹੜੇ ਪੈਸੇ ਸੀ ਇੱਕ ਇਸ਼ਾਰੀਆ ਅੱਸੀ ਕਰੋੜ ਰੁਪਏ, ਇਹ ਦੋ ਪਿੰਡਾਂ ਦੇ ਸਰਪੰਚਾਂ ਦੇ ਜਾਲੀ ਡੋਂਗਲ ਬਣਾ ਕੇ ਵਰਤ ਕੇ ਕਢਾਏ ਗਏ। ਇਹ ਪੈਸਾ ਖਰਚਣ ਨੂੰ ਹੋਰ ਪਿੰਡਾਂ ਤੇ ਵੀ ਖਰਚਿਆ ਜਾ ਸਕਦਾ ਸੀ, ਕਿਉਂਕਿ ਇੱਕ ਸੌ ਬਿਆਸੀ ਪਿੰਡ ਗਬਨ ਦੇ ਵਕਤ ਫਿਰੋਜ਼ਪੁਰ ਪੰਚਾਇਤ ਸਮਿਤੀ ਦੇ ਵਿੱਚ ਮੌਜੂਦ ਸੀ। ਹੁਣ ਉਹਦੀ ਕਟੌਤੀ ਕਰਤੀ ਗਈ ਹੈ, ਇੱਕ ਸੌ ਪੈਂਤੀ ਪਿੰਡ ਕਰਤੇ ਗਏ ਆ। ਖੈਰ ਉਹ ਵੱਖਰੀ ਗੱਲ ਆ। ਅਸੀਂ ਜਦੋਂ ਸਰਦਾਰ Manjeet Singh S S P vigilance bureau ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਜਾਂਚ ਚੱਲ ਰਹੀ ਆ ਤੇ ਇੱਕ ਦੋਸ਼ੀ ਜਸਪ੍ਰੀਤ ਕੌਰ ਗ੍ਰਿਫਤਾਰ ਕੀਤੀ ਸੀ, ਪਰ ਉਹਨੂੰ ਬਹੁਤ ਜਲਦੀ ਜ਼ਮਾਨਤ ਵੀ ਮਿਲ ਗਈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ, ਤੇ ਹੋ ਸਕਦਾ ਕਿ ਇਹਨਾਂ ਛੋਟੇ ਮੁਲਾਜ਼ਮਾਂ ਤੋਂ ਸਾਡੀ ਜਾਂਚ ਸਾਨੂੰ ਉੱਪਰਲੇ ਅਫਸਰ ਤੱਕ ਵੀ ਲੈ ਜਾਵੇ। ਉਹਨਾਂ ਨੇ ਕਿਹਾ ਬਖਸ਼ਿਆ ਕਿਸੇ ਨੂੰ ਨਹੀਂ ਜਾਏਗਾ। ਅਰੁਣ ਸ਼ਰਮਾ ਜੀ ਨਾਲ ਗੱਲਬਾਤ ਹੋਈ ਤਾਂ ਉਹ ਕਹਿੰਦੇ ਜੀ ਵਿਜੀਲੈਂਸ ਬਿਊਰੋ ਜਾਂਚ ਕਰ ਰਹੀ ਆ, ਮੈਂ ਤੇ ਹੋਰ ਕੀ ਕਹਿਣਾ, ਇਹ ਤਾਂ ਫਿਰ ਜਦੋਂ ਜਾਂਚ ਪੂਰੀ ਹੋਊਗੀ, ਮੁਕੰਮਲ ਹੋਊਗੀ, ਉਦੋਂ ਪਤਾ ਲੱਗੂਗਾ। ਅਸੀਂ ਜਦੋਂ ਐਸਐਸਪੀ ਮਨਜੀਤ ਸਿੰਘ ਨੂੰ ਪੁੱਛਿਆ ਕਿ ਜਿਹੜਾ ਪਰਚਾ ਦਰਜ ਕੀਤਾ ਗਿਆ ਉਹ 'ਚ ਮੁੱਖ ਦੋਸ਼ੀਆਂ ਦੇ ਨਾਮ ਤਾਂ ਹੈ ਹੀ ਨਹੀਂ, ਤਾਂ ਉਹ ਕਹਿੰਦੇ ਜੀ ਇਹ ਪਰਚਾ ਦਰਜ ਕਰਾਇਆ ਸੀ ਬੀਡੀਓ ਗੁਰਦਿਆਲ ਸਿੰਘ ਨੇ ਸਿਟੀ police ਸਟੇਸ਼ਨ ਫਿਰੋਜ਼ਪੁਰ, ਯਾਨੀ ਕਿ ਜ਼ਿਲ੍ਹਾ police ਕੋਲ, ਤੇ ਕਿਉਂਕਿ ਇਹਦੇ ਤੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਲੱਗਦਾ ਸੀ, ਪੀ ਸੀ ਏ ਲੱਗਦਾ ਸੀ, ਤਾਂ ਇਸ ਪਰਚੇ ਨੂੰ ਟਰਾਂਸਫਰ ਕਰਤਾ ਗਿਆ ਵਿਜੀਲੈਂਸ ਬਿਊਰੋ ਦੇ ਕੋਲ, ਤੇ ਹੁਣ ਸਾਡੀ ਜਾਂਚ ਚੱਲ ਰਹੀ ਆ ਤੇ ਇਹਦੇ ਵਿੱਚ ਹੋਰ ਵਿਅਕਤੀ ਵੀ ਨਾਮਜ਼ਦ ਹੋ ਸਕਦੇ ਆ। ਅਸੀਂ ਰਣਜੀਤ ਸਿੰਘ ਨਾਲ ਗੱਲ ਕੀਤੀ, ਜਿਹੜਾ ਰਣਜੀਤ ਟਾਈਲ ਫੈਕਟਰੀ ਦਾ ਮਾਲਕ ਹੈ। ਮੈਂ ਉਹਨਾਂ ਨੂੰ ਪੁੱਛਿਆ ਜੀ ਤੁਸੀਂ ਜਿਹੜੀਆਂ ਟਾਈਲਾਂ ਇੱਕ ਕਰੋੜ ਅੱਸੀ ਲੱਖ ਰੁਪਏ ਦੀਆਂ ਇਹ ਕਿਹਨੂੰ ਦਿੱਤੀਆਂ? ਉਹ ਕਹਿੰਦੇ ਜੀ ਮੇਰਾ ਮਾਲ ਗਿਆ ਤੇ ਤਾਂ ਹੀ ਫਿਰ ਮੈਂ ਪੈਸੇ ਲਏ ਆ। ਤੇ ਮੈਂ ਕਿਹਾ ਜੀ ਜਰਾ ਖੁੱਲ੍ਹ ਕੇ ਦੱਸੋ ਕਿਹੜੇ ਪਿੰਡ 'ਚ ਸਪਲਾਈ ਕੀਤੀ? ਕਹਿੰਦੇ ਜੀ ਆਪਾਂ ਮਿਲ ਕੇ ਗੱਲ ਕਰਾਂਗੇ, ਟੈਲੀਫੋਨ ਤੇ ਨਹੀਂ ਕਰਨੀ। ਮੈਂ ਕਹਿੰਦਾ ਜੀ ਮਿਲਣਾ ਮੈਂ ਹੈ ਨਹੀਂ, ਤੁਸੀਂ ਮੈਨੂੰ ਟੈਲੀਫੋਨ ਤੇ ਆਪਣੀ ਪੋਜੀਸ਼ਨ ਕਲੀਅਰ ਕਰੋ, ਸਪਸ਼ਟ ਕਰੋ। ਖੈਰ ਉਦੋਂ ਬਾਅਦ ਉਹ ਫੋਨ ਰੱਖ ਕੇ ਚਲੇ ਗਏ।
ਅੱਗੇ ਆਉਂਦੇ ਆ ਜੀ ਅਸੀਂ, ਆਹ ਸਕਰੀਨ ਤੇ ਵੇਖੋ, ਅਸੀਂ ਮੰਤਰੀ ਜੀ ਤਰਨਪ੍ਰੀਤ ਸਿੰਘ ਸੋਂਧ ਨੂੰ ਇੱਕ ਮੈਸੇਜ ਪਾਇਆ। ਅਸੀਂ ਮੈਸੇਜ ਦੇ ਨਾਲ ਜਿਹੜੀ ਜਾਂਚ ਰਿਪੋਰਟ ਆ ਡਿਵੀਜ਼ਨਲ ਡਿਪਟੀ ਡਾਇਰੈਕਟਰ ਅਤੇ district development and panchayat officer ਦੀ, ਉਹ ਨਾਲ ਭੇਜੀ ਅਤੇ ਪੁੱਛਿਆ ਕਿ ਇੱਕ ਕਰੋੜ ਅੱਸੀ ਲੱਖ ਰੁਪਏ ਦਾ ਗਬਨ ਹੋ ਗਿਆ ਮੰਤਰੀ ਜੀ, ਤੇ ਪਰਚਾ ਕੁਝ ਬੰਦਿਆਂ ਦੇ ਹੋਰਾਂ ਦੇ ਨਾਂ ਤੇ ਹੀ ਹੋ ਗਿਆ, ਤੇ ਇਲਜ਼ਾਮ ਤਾਂ A D C rural development Arun Sharma ਤੇ ਹੈ। ਤਾਂ ਉਹਨਾਂ ਨੇ ਖੈਰ ਮੈਂ ਕਿਹਾ ਸੀ ਵੀ ਜਵਾਬ ਦੇ ਦਿਓ ਪੰਜ ਵਜੇ ਤੱਕ, ਕੱਲ੍ਹ ਪੰਜ ਵਜੇ ਤੱਕ ਕਿਹਾ ਸੀ, ਉਹ ਨਿਕਲ ਨੁਕਲ ਗਿਆ। ਅੱਜ ਵੀ ਅਸੀਂ ਇੱਕ ਦਿਨ ਉਡੀਕਿਆ ਤੇ ਉਹਨਾਂ ਦਾ ਜਵਾਬ ਹੁਣ ਤੱਕ ਨਹੀਂ ਆਇਆ। ਉਹਨਾਂ ਦੇ ਪੀਏ ਨੂੰ ਟੈਲੀਫੋਨ ਕਰਕੇ ਮੈਂ ਕਿਹਾ, ਬੇਨਤੀ ਕੀਤੀ ਕਿ ਮੰਤਰੀ ਜੀ ਨੂੰ ਮੈਸੇਜ ਪੜ੍ਹਾ ਦਿਓ। ਕਹਿੰਦੇ ਹਾਂ ਜੀ ਮੈਂ ਪੜ੍ਹਾ ਦਿੰਦਾ। ਤੇ ਮੈਂ ਕਿਹਾ ਬਾਈ ਜੀ ਜਲਦੀ ਤੋਂ ਜਲਦੀ ਇਹਦਾ ਜਵਾਬ ਦੇ ਦਿਓ। ਉਹ ਇਸ ਕਰਕੇ ਜ਼ਰੂਰੀ ਹੋਇਆ ਕਿਉਂਕਿ ਸਾਨੂੰ ਸੁਖਪਾਲ ਗਿੱਲ ਨੇ ਜਾਣਕਾਰੀ ਦਿੱਤੀ ਕਿ ਅਰੁਣ ਸ਼ਰਮਾ A D C ਨੂੰ ਫਿਰੋਜ਼ਪੁਰ ਤੋਂ ਬਦਲ ਕੇ ਇੱਕ ਹੋਰ ਉਦੋਂ ਵੱਡੀ, ਉਦੋਂ ਜ਼ਿਆਦਾ ਇੰਪੋਰਟੈਂਟ ਪੋਜੀਸ਼ਨ ਤੇ ਪਟਿਆਲੇ ਤਾਇਨਾਤ ਕਰ ਦਿੱਤਾ ਗਿਆ। ਸੋ ਇਹ ਬੜੀ ਹੈਰਾਨੀ ਵਾਲੀ ਗੱਲ ਸੀ ਕਿ ਕਿਵੇਂ ਜਿਸ ਅਧਿਕਾਰੀ ਤੇ ਸ਼ੱਕ ਦੀ ਸੂਈ ਘੁੰਮ ਰਹੀ ਆ, ਉਹਨੂੰ ਬਦਲਿਆ ਤਾਂ ਗਿਆ ਫਿਰੋਜ਼ਪੁਰ ਤੋਂ, ਪਰ ਇਹੋ ਜਿਹੀ ਪੋਜੀਸ਼ਨ ਦਿੱਤੀ ਗਈ, ਪੋਸਟ ਦਿੱਤੀ ਗਈ ਜਿਹੜੀ ਪਹਿਲੀ ਪੋਸਟ ਨਾਲੋਂ ਵੀ ਜ਼ਿਆਦਾ ਮਹੱਤਵਪੂਰਨ ਹੈ। ਸੋ ਇਸ ਤਰ੍ਹਾਂ ਤੁਹਾਨੂੰ ਸਾਥੀਓ ਕਲੀਅਰ ਹੋ ਗਿਆ ਹੋਣਾ ਕਿ ਇਹ ਡੋਂਗਲਾਂ ਦੀ ਕਹਾਣੀ ਕੀ ਹੈ। ਡੋਂਗਲ ਸਰਕਾਰ ਇਸ਼ੂ ਕਰਦੀ ਹੈ A D C ਨੂੰ ਸੇਫਟੀ, ਅੱਗੇ ਉਹਦੀ ਜ਼ਿੰਮੇਵਾਰੀ ਆ ਕਿ ਬੀਡੀਓ, ਚੇਅਰਪਰਸਨ ਪੰਚਾਇਤ ਸਮਿਤੀ ਉਹਨਾਂ ਨੂੰ ਡੋਂਗਲ ਜਾਰੀ ਕਰੇ, ਤੇ ਫਿਰ ਅੱਗੇ ਜ਼ਿੰਮੇਵਾਰੀ ਆ ਬੀਡੀਓ ਦੀ ਸਰਪੰਚਾਂ ਨੂੰ ਜਾਰੀ ਕਰੇ, ਸੈਕਟਰੀਆਂ ਨੂੰ ਜਾਰੀ ਕਰੇ, ਗ੍ਰਾਮ ਸੇਵਕਾਂ ਨੂੰ, ਸਰਪੰਚਾਂ ਨੂੰ ਜਾਰੀ ਕਰੇ। ਸੋ ਇਹਦਾ ਅਰਥ ਇਹ ਹੈ ਕਿ ਸਰਕਾਰ ਨੇ, ਕੇਂਦਰ ਸਰਕਾਰ ਦਾ ਜਿਹੜਾ ਪ੍ਰੋਸੀਜਰ ਹੈ ਉਹ ਤਾਂ ਬਹੁਤ ਚੰਗਾ ਬਣਿਆ ਕਿ ਕੋਈ ਹੇਰਾਫੇਰੀ ਨਾ ਕਰ ਸਕੇ, ਪਰ ਸਾਡੀਆਂ ਭੋਲੀਆਂ ਭਾਲੀਆਂ ਪੰਚਾਇਤਾਂ ਆਪਣੇ ਦਸਤਖਤ ਇੱਕੋ ਥਾਂ ਇਕੱਠੀਆਂ ਕਰਕੇ ਦੇ ਆਉਂਦੀਆਂ ਨੇ ਤੇ ਫਿਰ ਉਹਨਾਂ ਦੀ ਵਰਤੋਂ ਦੁਰਵਰਤੋਂ ਮੁਲਾਜ਼ਮਾਂ ਦੇ ਹੱਥ 'ਚ ਹੈ, ਅਫਸਰਾਂ ਦੇ ਹੱਥ 'ਚ ਹੈ। ਮਹੱਤਵਪੂਰਨ ਗੱਲ ਇਹ ਹੈ ਕਿ A D C Arun Sharma ਨੇ ਛੁੱਟੀ ਵਾਲੇ ਦਿਨ ਇੰਨੀ ਮਿਹਨਤ ਕੀਤੀ ਕਿ ਦੋ ਡੋਂਗਲਾਂ ਜਿਹੜੀਆਂ ਕਿ ਜਾਅਲੀ ਹੁਣ ਸਾਬਤ ਹੋ ਰਹੀਆਂ, ਜਾਂਚ ਰਿਪੋਰਟ ਦੇ ਮੁਤਾਬਕ ਉਹ ਅਪਰੂਵ ਕਰਤੀਆਂ।
ਤੇ ਉਦੋਂ ਬਾਅਦ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਨੇ ਉਹ ਡੋਂਗਲਾਂ, ਯਾਨੀ ਕਿ ਆਪਣੇ ਡਿਜੀਟਲ ਦਸਤਖਤ ਇੱਕ ਥਾਂ ਮਨਜਿੰਦਰ ਸਿੰਘ ਨੂੰ ਦੇ ਦਿੱਤੇ, ਉਹੀ ਵਰਤਦਾ ਸੀ। ਤੇ ਮੈਨੂੰ ਇਹ ਵੀ ਕਿਰਨਦੀਪ ਕੌਰ ਨੇ ਦੱਸਿਆ, ਮਨਜਿੰਦਰ ਸਿੰਘ ਤੇ ਜਸਪ੍ਰੀਤ ਕੌਰ ਆਪਸ 'ਚ ਨੇੜਲੇ ਰਿਸ਼ਤੇਦਾਰ ਨੇ, ਉਹ ਸ਼ਾਇਦ ਚਾਚੇ ਦੀ ਜਾਂ ਤਾਏ ਦੀ ਬੇਟੀ ਆ, ਸੋ ਉਹਨਾਂ ਦਾ ਨੇੜਲਾ ਸੰਬੰਧ ਆ। ਤੋ ਕਿਰਨਦੀਪ ਕੌਰ ਨੇ ਕਿਹਾ ਕਿ ਮੈਂ ਜਾ ਕੇ ਵਿਜੀਲੈਂਸ ਬਿਊਰੋ ਦੇ ਅੱਗੇ ਬਿਆਨ ਦੇ ਕੇ ਆਈ ਹਾਂ, ਮੈਂ ਇਹ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਮਨਜਿੰਦਰ ਸਿੰਘ ਨੂੰ ਇਨਵੈਸਟੀਗੇਟ ਕਰੋ, ਤੁਸੀਂ ਰਣਜੀਤ ਸਿੰਘ ਨੂੰ ਇਨਵੈਸਟੀਗੇਟ ਕਰੋ, ਤੁਹਾਨੂੰ ਪਤਾ ਲੱਗ ਜੂਗਾ ਕਿ ਇੱਕ ਕਰੋੜ ਅੱਸੀ ਲੱਖ ਰੁਪਇਆ ਜਿਹੜਾ ਰਣਜੀਤ ਸਿੰਘ ਦੀ ਫੈਕਟਰੀ ਦੇ ਨਾਂ ਤੇ ਉਹਦੇ ਖਾਤੇ 'ਚ ਗਿਆ, ਉਹ ਕਿੱਥੇ ਵਰਤਿਆ ਗਿਆ ਤੇ ਉਹਨੇ ਉਹ ਪੈਸਾ ਕਿੰਨਾ ਕਢਾ ਕੇ ਅੱਗੇ ਕਿਹਨੂੰ ਦਿੱਤਾ, ਤੇ ਇਹ ਸਾਰੀ ਪੁੱਛਗਿੱਛ 'ਚ ਗੱਲ ਸਪਸ਼ਟ ਹੋ ਜਾਏਗੀ। ਪਰ ਜੋ ਸਾਨੂੰ ਅੱਜ ਐਸਐਸਪੀ ਮਨਜੀਤ ਸਿੰਘ ਨੇ ਕਿਹਾ ਕਿ ਜਾਂਚ ਹਜੇ ਜਾਰੀ ਹੈ ਤੇ ਅਸੀਂ ਆਰੋਪੀਆਂ ਤੱਕ, ਅਸਲ ਦੋਸ਼ੀਆਂ ਤੱਕ ਜ਼ਰੂਰ ਪਹੁੰਚਾਂਗੇ। ਸੋ ਇਸ ਤਰ੍ਹਾਂ ਦੋਸਤੋ ਰੰਗਲਾ ਪੰਜਾਬ ਬਣਦਾ ਹੈ। ਪੰਜਾਬ ਦੀ ਸੱਤਰ ਪਰਸੈਂਟ ਆਬਾਦੀ ਪਿੰਡਾਂ 'ਚ ਵਸਦੀ ਹੈ ਤੇ ਪਿੰਡਾਂ ਲਈ ਆਈਆਂ ਗ੍ਰਾਂਟਾਂ ਨੂੰ ਇਸ ਤਰ੍ਹਾਂ ਹੜੱਪਿਆ ਜਾਂਦਾ ਹੈ ਅਫਸਰਸ਼ਾਹੀ ਵੱਲੋਂ, ਆਪਣੇ ਚਹੇਤਿਆਂ ਨੂੰ ਨਾਲ ਜੋੜ ਕੇ, ਜਿਹੜੇ ਕੱਚੇ ਮੁਲਾਜ਼ਮ ਹੁੰਦੇ ਆ, ਕਿਉਂਕਿ ਉਹਨਾਂ ਦਾ ਕੋਈ ਅੱਗੇ ਭਵਿੱਖ ਨਹੀਂ ਹੁੰਦਾ ਤੇ ਉਹਨਾਂ ਨੂੰ ਫਸਾਤਾ ਜਾਂਦਾ ਤੇ ਉਹ ਆਪਣੀ ਵੈਸੇ ਕਹਾਂਗੇ ਅਣਗਹਿਲੀ ਜਾਂ ਮੂਰਖਤਾ ਨਾਲ ਫਸਦੇ ਆ ਕਿ ਜਦੋਂ ਉਹਨਾਂ ਨੂੰ ਦਿਖ ਰਿਹਾ ਕਿ ਇਹ ਕੰਮ ਗਲਤ ਹੈ, ਵੱਡੇ ਅਫਸਰ ਨੇ ਤਾਂ ਬਚ ਪੁੱਛ ਜਾਣਾ ਤੇ ਟੰਗੇ ਅਸੀਂ ਜਾਣਾ। ਤੇ ਇਸ ਤਰ੍ਹਾਂ ਇਸ ਰੰਗਲੇ ਪੰਜਾਬ ਦੀ ਕਹਾਣੀ, ਜਿੱਥੇ ਇੱਕ ਕਰੋੜ ਅੱਸੀ ਲੱਖ ਰੁਪਏ ਦਾ ਗਬਨ ਸਿਰਫ ਫਿਰੋਜ਼ਪੁਰ ਪੰਚਾਇਤ ਸਮਿਤੀ 'ਚ ਹੋਇਆ, ਮੁੱਕਦੀ ਹੈ ਜੀ। ਮੈਂ ਹਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾਫਿਜ਼।
ਇਸ ਮਸਲੇ ਦੇ ਵਿੱਚ ਕੀ ਹੋਇਆ, ਜਦੋਂ ਅਰੁਣ ਕੁਮਾਰ ਸ਼ਰਮਾ ਜੀ ਵਧੀਕ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਤਾਇਨਾਤ ਸੀ, ਉਹਨਾਂ ਦੇ ਵੱਲੋਂ ਜਿਹੜੀ ਇੱਕ ਉਹਨਾਂ ਦੇ ਈ ਪੋਰਟਲ, ਪੰਚਾਇਤ ਦਾ ਈ ਪੋਰਟਲ ਦੇ ਉੱਤੇ ਇੱਕ ਆਈਡੀ ਬਣਦੀ ਆ, ਜਿਹਦੇ ਵਿੱਚ ਸਰਕਾਰ ਦੀਆਂ ਹਦਾਇਤਾਂ ਹੁੰਦੀਆਂ ਵੀ ਉਹਦੇ ਵਿੱਚ ਸਿਰਫ ਅਰੁਣ ਕੁਮਾਰ ਸ਼ਰਮਾ ਦਾ ਹੀ ਨੰਬਰ ਰਜਿਸਟਰਡ ਹੋ ਸਕਦਾ ਸੀ। ਪਰ ਉਹਨਾਂ ਨੇ ਕੀ ਕੀਤਾ, ਆਪਣੇ ਦਫ਼ਤਰ ਦੀ ਇੱਕ ਡਾਟਾ ਐਂਟਰੀ ਆਪਰੇਟਰ, ਕੱਚੀ ਕਰਮਚਾਰੀ, ਕੱਚੀ ਮੁਲਾਜ਼ਮ ਦੀ ਮਤਲਬ ਆਪਦਾ ਮੋਬਾਈਲ ਨੰਬਰ ਉਹ ਆਈਡੀ ਵਿੱਚ ਰਜਿਸਟਰ ਕਰਾਇਆ। ਹੁਣ ਉਹ ਮਿਲੀ ਭੁਗਤ ਨਾਲ ਕਰਾਇਆ, ਉਹਨਾਂ ਨੇ ਕਿਹੜੀ ਸੋਚ ਨਾਲ ਕਰਾਇਆ ਤਾਂ ਉਹ ਉਹ ਜਵਾਬ ਦੇਣਗੇ। ਉਹਦੇ ਨਾਲ ਕੀ ਹੋਇਆ, ਅਰੁਣ ਕੁਮਾਰ ਸ਼ਰਮਾ ਦੀ ਇੱਕ ਵੱਡੀ ਅਣਗਹਿਲੀ, ਦਫ਼ਤਰ ਦੇ ਵਿੱਚੋਂ ਉਹਨਾਂ ਨੇ ਦੋ ਡੌਂਗਲਾਂ ਛੁੱਟੀ ਵਾਲੇ ਦਿਨ ਪਹਿਲੀ ਮਈ, ਜਿੱਦਣ ਲੇਬਰ ਡੇ ਦੀ ਛੁੱਟੀ ਹੁੰਦੀ ਆ, ਉਸ ਦਿਨ ਦੋ ਡੌਂਗਲਾਂ, ਮਤਲਬ ਫੇਕ, ਜੋ ਪੜਤਾਲ ਰਿਪੋਰਟ ਕਹਿੰਦੀ ਆ, ਫੇਕ ਡੌਂਗਲਾਂ ਰਜਿਸਟਰਡ ਕੀਤੀਆਂ, ਜਿਹਦੇ ਨਾਲ ਪੰਚਾਇਤ ਸਮਿਤੀ ਫਿਰੋਜ਼ਪੁਰ ਦੇ ਵਿੱਚ ਇੱਕ ਕਰੋੜ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਏ ਖੁਰਦ-ਬੁਰਦ ਹੋ ਗਏ। ਇਹ ਕਿਉਂ ਹੋਏ? ਇਹਦੇ ਲਈ ਮੇਨ ਜ਼ਿੰਮੇਵਾਰ ਆ ਅਰੁਣ ਕੁਮਾਰ ਸ਼ਰਮਾ, ਜਿਹਦੇ ਦਫ਼ਤਰ ਵੱਲੋਂ ਛੁੱਟੀ ਵਾਲੇ ਦਿਨ ਦੋ ਡੌਂਗਲਾਂ ਅਪਰੂਵ ਕੀਤੀਆਂ ਗਈਆਂ, ਫੇਕ ਡੌਂਗਲਾਂ। ਆਹ ਰਿਪੋਰਟ ਕਹਿੰਦੀ ਆ ਫੇਕ ਡੌਂਗਲਾਂ ਅਪਰੂਵ ਕੀਤੀਆਂ ਗਈਆਂ।